ਗੱਲਬਾਤ ਤਾਂ ਕੋਈ ਵੀ ਨਹੀਂ ਹੈਗੀ ਸੀ ਤੇ ਕਿਸੇ ਦੇ ਨਾਲ ਗਏ ਸੀ ਤੇ ਉਹ ਉੱਥੇ ਪਾਣੀ ਆਇਆ ਸੀ ਤੇ ਪਾਣੀ ਦੇ ਵਿੱਚ ਰੁੜ ਗਏ ਨੇ। ਤੇ ਉਹ ਇੱਕ ਦੂਜੇ ਦੇ ਨਾਲ ਗਏ ਸੀ ਟਰੈਕਟਰ ਕੱਢਣ ਵਾਸਤੇ ਤੇ ਹਾਂ, ਮਦਦ ਕਰਨ ਵਾਸਤੇ ਗਏ ਸੀ ਤੇ ਇਸ ਕਾਰਨ ਪਾਣੀ ਆਇਆ ਸੀ ਤੇ ਪਾਣੀ ਦੇ ਵਿੱਚ ਰੁੜ ਗਿਆ ਸੀ।
ਮਦਦ ਕਰਨ ਵਾਸਤੇ ਚਲੇ ਗਏ। ਹਾਂ।
ਅਸੀਂ ਘਰ ਨਹੀਂ ਹੈਗੇ ਸਾਂ, ਸਾਨੂੰ ਤਾਂ ਪਤਾ ਨਹੀਂ ਲੱਗਾ।
ਅੱਛਾ। ਉਹ ਪਿੰਡ 'ਚ ਇੰਨਾ ਕੁ ਜ਼ਿਆਦਾ ਪਾਣੀ ਆ ਚੁੱਕਿਆ?
ਹਾਂ, ਇੰਨਾ ਕੁ ਪਾਣੀ ਜ਼ਿਆਦਾ ਆ ਚੁੱਕਿਆ ਕਿ ਸਾਨੂੰ ਪਤਾ ਨਹੀਂ ਲੱਗਾ।
ਹਾਂ ਹਾਂ।
ਸਾਨੂੰ ਮਹੀਨੇ ਬਾਅਦ ਪਤਾ ਲੱਗਾ ਜਦੋਂ ਉਹਦੀ ਖਬਰ ਲੱਗੀ।
ਹਾਂ ਹਾਂ।
ਤੇ ਸਾਨੂੰ ਇਹ ਬੇਨਤੀ ਹੈ ਸਰਕਾਰ ਵੱਲੋਂ ਕਿ ਸਾਡੇ ਬੰਦੇ ਜਲਦ ਤੋਂ ਜਲਦ ਭੇਜੇ ਜਾਣੇ ਚਾਹੀਦੇ ਨੇ।
ਕਿੰਨੇ ਜਣੇ ਗਏ ਚਲੇ ਸੀ? ਤੁਹਾਡਾ ਘਰ ਵਾਲਾ ਵੀ ਸੀ ਨਾਲ?
ਤਿੰਨ ਜਣੇ ਗਏ। ਹਾਂਜੀ, ਗੁਰਮੇਜ ਸਿੰਘ।
ਠੀਕ, ਉਹ ਵੀ ਨਾਲ ਚਲੇ ਗਏ ਉੱਥੇ ਹੋਰ।
ਹਾਂਜੀ, ਉਹ ਵੀ ਸੀ, ਜੋਗਿੰਦਰ।
ਪਿੰਡ ਦੇ ਤਿੰਨ ਗਏ ਤੇ ਇੱਕੋ ਪਿੰਡ ਦੇ ਤਿੰਨ ਜਣੇ ਗਏ ਨੇ।
ਹਾਂ, ਇੱਕੋ ਪਿੰਡ ਦੇ ਤਿੰਨ ਜਣੇ ਗਏ ਨੇ।
ਜੋਗਿੰਦਰ ਸਿੰਘ ਦੀ ਪੈਲੀ ਦੇ ਵਿੱਚ ਟਰੈਕਟਰ ਖੜਾ ਸੀ, ਉਹਨਾਂ ਦੀ ਜ਼ਮੀਨ ਉੱਧਰ ਹੈ, ਬੇਲੀ ਸੱਜਣ ਸੀ, ਰਲ ਕੇ ਰਹਿੰਦੇ ਸੀ। ਉਹਨਾਂ ਦੇ ਟਰੈਕਟਰ ਕੱਢਣ ਗਏ ਸੀ ਤਿੰਨ ਜਣੇ ਤੇ ਇਹ ਆਂਦੇ ਮਦਦ ਕਰੀਏ, ਚੱਲ ਟਰੈਕਟਰ ਨਿਕਲ ਪਵੇ। ਇੱਥੇ ਪਿੰਡ ਦੇ ਵਿੱਚ ਬੜਾ ਸਮਾਨ ਲੁੜ ਗਏ, ਸਾਡਾ ਵੀ ਘਰ ਦਾ ਸਾਰਾ ਕੁਝ ਲੁੜ ਗਏ, ਦਾਣੇ ਦੂਣੇ ਖਾਣ ਨੂੰ ਕੁਛ ਨਹੀਂ ਬਚੇ। ਮੈਂ ਮਿਹਨਤ ਮਜ਼ਦੂਰੀ ਕਰਨੀ ਸੀ, ਬੱਚੇ ਮੇਰੇ ਦੋ ਨੇ, ਇੱਕ ਕੁੜੀ ਇੱਕ ਮੁੰਡਾ, ਤੇ ਮੈਂ ਘਰਾਂ ਦੇ ਵਿੱਚ ਕੰਮ ਕਰਨੀ। ਜਦੋਂ ਦਾ ਪਾਣੀ ਦੇ ਹੜ੍ਹ ਵਿੱਚ ਆਇਆ, ਮੇਰੇ ਦਿਮਾਗ 'ਚ ਬਹੁਤ ਲੋਡ ਪੈ ਗਿਆ, ਮੇਰੀ ਟੈਨਸ਼ਨ ਚੱਲੀ, ਮੇਰੀ ਦਵਾਈ ਚੱਲੀ, ਬਹੁਤ ਸਾਨੂੰ ਪਰੇਸ਼ਾਨ ਹੈ ਮੇਰੇ ਬੱਚੇ, ਬਹੁਤ ਨਹੀਂ ਸੰਭਾਲੇ ਜਾਂਦੇ ਮੈਥੋਂ।
ਆਪਦੇ ਪਿਓ ਦਾ ਇੰਤਜ਼ਾਰ ਕਰ ਰਹੇ ਨੇ, ਨਹੀਂ ਆ ਰਿਹਾ।
ਮੈਂ ਘਰਾਂ ਦੇ ਵਿੱਚ ਕੰਮ ਕਰਨੀ ਆ, ਮੈਨੂੰ ਟੈਨਸ਼ਨ ਹੈ, ਮੇਰੇ ਦੋ ਬੱਚੇ ਨੇ ਤੇ ਮੈਂ ਇਹਨਾਂ ਨੂੰ ਬਸ ਪਾਲਣੀ ਆ। ਤੇ ਅਸੀਂ ਬਹੁਤ ਘਰ ਦਾ ਗੁਜ਼ਾਰਾ ਸਾਡਾ ਬੜਾ ਮੰਦਾ ਹਾਲ ਹੈ। ਮੈਂ ਘਰਾਂ ਦੇ ਵਿੱਚ ਕੰਮ ਕਰਕੇ ਤੇ ਗੁਜ਼ਾਰਾ ਕਰਨੀ ਆ। ਅਸੀਂ ਸਰਕਾਰ ਨੂੰ ਬੇਨਤੀ ਕਰਨੇ ਹੱਥ ਜੋੜ ਤੇ ਸਾਡੇ ਵਾਪਸ ਪਰਿਵਾਰ ਨੂੰ ਭੇਜਣ ਦੀ ਪ੍ਰਾਰਥਨਾ ਕਰਨ।
ਪਿੰਡ ਡੁੱਬਣ ਦੇ ਡੁੱਬ ਹੀ ਚੱਲਿਆ ਸੀ, ਵਿੱਚ ਨਹੀਂ ਪਾਣੀ ਪਿੰਡ ਦੇ ਪਿਆ, ਬਾਕੀ ਸਾਈਡਾਂ ਤੇ ਸਾਰਾ ਪਾਣੀ ਪੈ ਗਿਆ ਸੀ, ਘੇਰਾ ਪੈ ਗਿਆ ਸੀ ਪਿੰਡ ਨੂੰ।
ਤੁਹਾਡੇ ਚਾਚਾ ਜੀ ਖੇਤਾਂ 'ਚ ਗਏ, ਕਿੱਥੇ ਗਏ?
ਚਾਚਾ ਜੀ ਖੇਤਾਂ ਵਿੱਚ ਗਏ ਸੀ, ਬਾਹਰ ਟਰੱਕ ਖੜਿਆ ਸੀ, ਖੇਤਾਂ 'ਚ ਟਰੱਕ ਕੱਢਣ ਗਏ ਸੀ। ਤੇ ਬਾਰਡਰ ਵੀ ਨਾਲ ਜਿਹੀ ਏ, ਥੋੜੀ ਜਿਹੀ ਦੂਰ ਬਾਰਡਰ ਏ। ਪਾਣੀ ਬਹੁਤ ਹੀ ਤੇਜ਼ ਸੀ, ਬਹਾਰ ਹੁੰਦਾ ਬਹੁਤ ਹੀ ਤੇਜ਼ ਸੀ
ਹਾਂ ਹਾਂ।
ਤੇ ਉਹ ਰੁੜ ਕੇ ਉਧਰ ਨੂੰ ਚਲੇ ਗਏ, ਸਾਨੂੰ ਪਤਾ ਨਹੀਂ ਲੱਗਾ। ਤੇ ਸਾਨੂੰ ਤਾਂ ਲੱਗਿਆ ਪਤਾ ਨਹੀਂ ਕੀ ਹੋ ਗਿਆ ਏ, ਕੀ ਗੱਲ ਏ। ਇੱਕ ਮਹੀਨੇ ਬਾਅਦ ਖਬਰ ਆਈ ਤੇ ਸਾਨੂੰ ਪਤਾ ਲੱਗਾ ਕਿ ਉਹ ਪਾਕਿਸਤਾਨ ਜੇਲ੍ਹ ਦੇ ਵਿੱਚ ਕੈਦ, ਉੱਧਰ ਜੇਲ੍ਹ ਵਿੱਚ ਹੋ ਗਏ ਨੇ। ਤੇ ਬਹੁਤ ਹੀ ਹੁਣ ਤਾਂ 2 ਸਾਲ ਹੀ ਹੋ ਗਏ ਨੇ।
ਪਾਕਿਸਤਾਨ ਦੇ ਰੇਂਜਰਾਂ ਨੇ ਫੜ ਲਿਆ ਸੀ ਉਹਨੇ, ਕਿੰਨਾ ਫੜਿਆ ਸੀ ਰੇਂਜਰਾਂ ਨੇ?
ਪਾਕਿਸਤਾਨ ਦੇ ਪਾਕਿਸਤਾਨ ਦੇ ਰੇਂਜਰਾਂ ਨੇ ਫੜ ਲਿਆ ਸੀ ਉਹਨਾਂ ਨੂੰ
ਹਾਂ ਹਾਂ। ਆਪਦੀ ਰਿਆਸਤ 'ਚ ਲੈ ਲਿਆ।
ਆਦੀ ਰਿਆਸਤ ਵਿੱਚ ਲੈ ਕੇ ਜੇਲ੍ਹ 'ਚ ਉਹਨਾਂ ਕਰ ਦਿੱਤਾ ਸੀ।
ਹਾਂ।
ਸਜ਼ਾ ਵੀ ਉਹਨਾਂ ਨੂੰ ਹੋਈ ਸੀ, ਬਾਰਡਰ ਟੱਪ ਗਏ ਸੀ ਨਾ ਤਾਂ ਕਰਕੇ ਸਾਲ ਸਾਲ ਦੀ।
ਅੱਛਾ।
ਹੁਣ ਤਾਂ 2 ਸਾਲ ਹੋ ਗਏ ਨੇ ਤੇ ਸਜ਼ਾ ਪੂਰੀ ਹੋ ਗਈ ਏ।
ਅਜੇ ਜੇਲ੍ਹ 'ਚ ਹੀ ਬੈਠੇ ਨੇ।
ਹਾਂਜੀ, ਅਜੇ ਜੇਲ੍ਹ ਵਿੱਚ ਹੀ ਨੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਜ਼ਾ ਉਹਨਾਂ ਦੀ ਪੂਰੀ ਹੋ ਗਈ ਏ, ਸਰਕਾਰ ਛੇਤੀ ਤੋਂ ਛੇਤੀ ਉਹਨਾਂ ਨੂੰ ਆਪਦੇ ਇੱਥੇ ਲਿਆਂਦਾ ਜਾਵੇ।
ਅਤੇ
ਅਤੇ ਜੋਗਿੰਦਰ ਸਿੰਘ ਮੇਰੇ ਫਾਦਰ ਆ ਅਤੇ ਹੜ੍ਹ ਆਇਆ ਸੀ, ਬਹੁਤ ਜ਼ਿਆਦਾ ਪਾਣੀ ਆਇਆ ਸੀ, ਜਿਸ ਵਿੱਚ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਸੀ। ਸਾਡੇ ਪੈਲੀ ਹੈਗੀ ਉਹ ਦਰਿਆ ਤੋਂ ਪਾਰ ਹੈ ਅਤੇ ਬਾਰਡਰ ਦਾ ਇਲਾਕਾ ਹੈ ਸਾਡਾ। ਅਤੇ ਮੇਰੇ ਪਾਪਾ ਸਾਡਾ ਟਰੈਕਟਰ ਕੱਢਣ ਗਏ ਸੀ ਅਤੇ ਉਦੋਂ ਟਰੈਕਟਰ ਕੱਢਣ ਦੇ ਦੌਰਾਨ ਉੱਥੋਂ ਉਹ ਰੁੜ ਕੇ ਪਾਕਿਸਤਾਨ ਪਹੁੰਚ ਗਏ ਸੀ। ਸਾਨੂੰ ਇਸ ਗੱਲ ਬਾਰੇ ਕੁਛ ਨਹੀਂ ਪਤਾ ਸੀ ਅਤੇ ਬਾਅਦ ਅਸੀਂ ਗੁੰਮਸ਼ੁਦਾ ਹੋਣ ਦੀ ਪੁਲਿਸ ਥਾਣੇ ਵਿੱਚ ਰਿਪੋਰਟ ਵੀ ਲਿਖਵਾਈ ਸੀ ਅਤੇ ਉੱਥੋਂ ਸਾਨੂੰ ਕੁਛ ਪਤਾ ਤਾਂ ਨਹੀਂ ਲੱਗਿਆ, ਪਰ ਕੁਛ ਦਿਨਾਂ ਬਾਅਦ ਉਹਨਾਂ ਦੀ ਖਬਰ ਆਈ ਸੀ ਅਤੇ ਖਬਰ ਦੇ ਦੌਰਾਨ ਸਾਨੂੰ ਪਤਾ ਲੱਗਿਆ ਸੀ ਕਿ ਉਹ ਪਾਕਿਸਤਾਨ ਦੀ ਜੇਲ੍ਹ ਵਿੱਚ ਹੈਗੇ ਆ।
ਰੇਂਜਰਾਂ ਨੇ ਫੜ ਲਿਆ ਸੀ?
ਹਾਂਜੀ, ਉਹਨਾਂ ਨੂੰ ਰੇਂਜਰਾਂ ਨੇ ਫੜ ਲਿਆ ਸੀ ਕਿਉਂਕਿ ਉਹ ਰੁੜ ਕੇ ਪਾਕਿਸਤਾਨ ਪਹੁੰਚ ਗਏ ਸੀ।
ਕਿੰਨੇ ਲੋਕ?